ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੋਂਡ ਨਾ ਇਹੋ ਮਾਨਸ, ਨਾ ਇਹੋ ਦੇਉ, ਨਾ ਇਹੋ ਜਤੀ ਕਹਾਵੈ ਸੇਉ, ਨਾ ਇਹੋ ਜੋਗੀ, ਨਾ ਅਵਧੂਤਾ, ਨਾ ਇਸ ਮਾਇ, ਨਾ ਕਾਹੂ ਪੂਤਾ। ਇਆ ਮੰਦਰ ਮਹਿ ਕੌਣ ਬਸਾਈ, ਤਾ ਕਾ ਅੰਤ ਨ ਕੋ ਪਾਈ। ਰਹਾਉ। ਨਾ ਇਹੋ ਗਿਰਹੀ, ਨਾ ਉਹ ਦਾਸੀ, ਨਾ ਇਹੋ ਰਾਜ, ਨਾ ਭੀਖ ਮੰਗਾਸੀ। ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਹੋ ਬ੍ਰਹਮਣ, ਨਾ ਇਹੋ ਖਾਤੀ, ਨਾ ਇਹੋ ਤਪਾ ਕਹਾਵੈ ਸੇਖ, ਨਾ ਇਹੋ ਜੀਵੈ, ਨਾ ਮਰਤਾ ਦੇਖ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਕਹੋ ਕਬੀਰ ਇਹੋ RAM ਕੀ ਅੰਸ, ਜਾਸ ਕਾਗਦ ਪਰ ਮਿਟੈ ਨ ਮੰਸ।
ਗੋਂਡ ਟੂਟੇ ਤਾਗੇ ਨਿਖੁੱਟੀ ਪਾਨ, ਦੁਆਰ ਉਪਰ।
ਨਿਖੁੱਟੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਟੂਟੇ ਤਾਗੇ ਨਿਖੁੱਟੀ ਪਾਨ।
ਦੁਆਰ ਉਪਰ ਝਿਲਕਾ ਵਹਿ ਕਾਨ।
ਹਾਂ, ਝਿਲਕਾਵਹਿ ਕੱਕਾ ਉਚਾਰਨ ਕਰਨਾ, ਘੱਗਾ ਨਹੀਂ ਬੋਲਣਾ, ਝਿਲਕਾਵਹਿ ਨਹੀਂ ਕਹਿਣਾ, ਝਿਲਕਾਵਹਿ ਕਾਨ।
ਛਿਲਕਾਵਹਿ।
ਕੂਚ ਵਿਚਾਰੇ ਫੂਏ ਫਾਲ, ਯਾ ਮੁੰਡਿਆ ਯਾ ਮੁੰਡਿਆ ਸਿਰ।
ਜਾਂ ਮੁੰਡੀਆ, ਇਹੋ ਮੁੰਡਿਆ ਇਹ ਮੁੰਡੀਆ ਸਿਰ, ਇੱਥੇ ਵਿਸਰਾਮ ਲੱਗੇਗਾ।
ਇਆ ਮੁੰਡਿਆ ਸਿਰ ਚੜਬੋ ਕਾਲ। ਇਹੋ ਮੁੰਡਿਆ ਸਗਲੋ ਦਰਬ ਖੋਈ, ਆਵਤ ਜਾਤ ਨਾਕ ਸਰ ਹੋਈ।
ਨਾ ਕਸਰ, ਇਹ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਆਉਣ ਜਾਣ ਦੀ ਉਸ ਨੂੰ ਕੋਈ ਕਸਰ ਨਹੀਂ ਹੁੰਦੀ ਹੈ, ਯਾਨੀ ਜਨਮ ਮਰਨਾ ਇੱਕ ਵੱਡੀ ਕਸਰ ਹੈ। ਮੁੱਖ ਪਾਠ ਆਵਤ ਜਾਤ ਨਾ ਕਸਰ ਹੋਈ, ਦੂਜਾ ਗੌਣੀ ਪਾਠ ਨਾ ਕਸਰ ਹੈ।
ਆਵਤ ਜਾਤ ਨਾ ਕਸਰ ਹੋਈ। ਰਹਾਉ। ਤੁਰੀ ਨਾਰ ਕੀ ਛੋਡੀ ਬਾਤਾ।
ਪਹਿਲਾਂ ਦਰਪਣਾਂ 'ਚ ਵੀ ਨਾ ਕਸਰ ਸ਼ਬਦਾ ਸੀ, ਹੁਣ ਜਿਹੜੇ ਨਵੀਨ ਦਰਪਣ ਛਪ ਰਹੇ ਨੇ ਉੱਥੇ ਨਾ ਕਸਰ ਮੁੱਖ ਕੀਤਾ ਹੋਇਆ, ਪਰ ਮੁੱਖ ਪਾਠ ਮਹਾਂਪੁਰਸ਼ਾਂ ਦੀ ਕੈਸਟ ਦੇ ਵਿੱਚ ਵੀ ਉਹਨਾਂ ਨੇ ਨਾ ਕਸਰ ਹੀ ਕਿਹਾ।
RAM ਨਾਮ ਵਾ ਕਾ ਮਨ ਰਾਤਾ। ਲੜਕੀ ਲੜਕਨ ਖੈਬੋ ਨਾਹ।
ਹਾਂਜੀ, ਲੜਕੀ ਲੜਕਨ ਖੈਬੋ ਨਾਹਿ।
ਮੁੰਡਿਆ ਆਨ ਦਿਨ।
ਮੁੰਡੀਆ ਪਦ ਤੇ ਵਿਸਰਾਮ ਲਾ ਦੋ। ਮੁੰਡੀਆ
ਮੁੰਡਿਆ ਆਨ ਦਿਨ ਧਾਪੇ ਜਾਹਿ। ਇੱਕ ਦੋਇ ਮੰਦਰ ਇੱਕ ਦੋਇ ਬਾਟ। ਹਮ ਕੋ ਸਾਥਰ ਉਨ ਕੋ ਖਾਟ। ਮੂਡ ਪਲੋਸ ਕਮਰ ਵਦ ਪੋਥੀ।
ਕਮਰ ਬੱਧ ਪੋਥੀ, ਬੱਧ ਕਸ ਕੇ ਬੋਲ।
ਮੂਡ ਪਲੋਸ ਕਮਰ ਬੱਧ ਪੋਥੀ। ਹਮ ਕੋ ਚਾਬਨ ਉਨ ਕੋ ਰੋਟੀ। ਮੁੰਡਿਆ ਮੁੰਡਿਆ ਹੁਏ ਏਕ, ਏ ਮੁੰਡਿਆ ਬੂੜਤ ਕੀ ਟੇਕ। ਸੁਣ ਅੰਧਲੀ ਲੋਈ ਬੇਪੀਰ।
ਬੇਪੀਰ ਡੈਸ਼ ਜੀ ਲਾ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਇਨ ਮੁੰਡੀਆਂ ਭਾਜ ਸਰਨ ਕਬੀਰ।
ਗੋਂਡ
ਭਾਜ ਬੋਲੇ।
ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ।
ਭੱਜ ਕਸ ਕੇ ਕਹਿਣਾ, ਭੱਜ ਸਰਨ ਕਬੀਰ।
ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਈਹਾ ਭੋਗ ਬਿਲਾਸ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਣ ਗਲ
ਗੱਲ ਨਹੀਂ ਕਹਿਣਾ, ਸੁਹਾਗ, ਸੁਹਾਗਣ ਗਾਲ।
ਸੁਹਾਗਣ ਗਲ ਸੋਹੈ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਕਰ ਸਿਗਾਰ।
ਕਰ ਸੀਗਾਰ, ਇੱਥੇ ਵਿਸਰਾਮ।
ਕਰ ਸੀਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੈ ਵਿਚਾਰੀ।
ਸੰਤ ਕੀ ਠਿਟਕੀ, ਠਿਠਕੀ, ਸੰਤ ਕੀ ਠਿਠ ਠਿਠਕੀ, ਹਾਂ ਠਿਠਕੀ ਉਚਾਰਨ ਕਰਨਾ।
ਸੰਤ ਭਾਗ ਓਹ ਪਾਚੈ ਪਰੈ, ਗੁਰ ਪ੍ਰਸਾਦੀ ਮਾਰਹੁ ਡਰੈ। ਸਾਕਤ ਕੀ ਓਹ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੈ ਤਰਖ ਡਾਇਣ।
ਹਮ ਕੋ ਦ੍ਰਿਸ਼ਟ ਪਰ, ਇੱਥੇ ਵਿਸਰਾਮ। ਤਰਖ ਨਾਇਣ।
ਹਮ ਤਿਸ ਕਾ ਬਹੁ ਜਾਣਿਆ ਭੇਉ, ਜਬ ਹੁਏ ਕਿਰਪਾਲ।
ਕਿਰਪਾਲ।
ਕਿਰਪਾਲ ਮਿਲੇ ਗੁਰਦੇਵ।
ਜਬ ਹੁਏ ਕਿਰਪਾਲ ਮਿਲੇ ਗੁਰਦੇਵ।
ਕਹੋ ਕਬੀਰ ਅਬ ਬਾਰਹ ਪਰੀ, ਕਹੋ ਕਬੀਰ ਅਬ ਬਾਹਰ ਪਰੀ।
ਹਾਂਜੀ, ਬਾਹਰ ਹੈ।
ਸੰਸਾਰੈ ਕੈ ਅੰਚਲ ਲਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।